ਲਓ ਜੀ, ਅੱਜ ਆ ਹੋਈ ਪਈ ਉਹੀ ਗੱਲ ਜਿਹਦਾ ਪਹਿਲਾਂ ਹੀ ਵੱਡਾ ਖਦਸ਼ਾ ਸੀ। ਸੁਖਬੀਰ ਬਾਦਲ ਨੂੰ ਅੱਜ ਫੇਰ ਤੀਜੀ ਵਾਰ ਅਕਾਲੀ ਦਲ ਦਾ ਪ੍ਰਧਾਨ ਥਾਪ ਦਿੱਤਾ ਗਿਆ, ਅਕਾਲੀ ਦਲ ਦਾ ਪ੍ਰਧਾਨ ਬਣਾ ਦਿੱਤਾ ਗਿਆ ਔਰ ਇਹ ਸਾਰੇ ਕੁਝ ਦੇ ਉੱਪਰ ਵੱਡੇ ਸਵਾਲ ਉੱਠ ਖੜੇ ਹੋਏ ਨੇ। ਵੱਡਾ ਖਲਾਰਾ, ਵੱਡਾ ਰੌਲਾ ਪੈਂਦਾ ਨਜ਼ਰ ਆ ਰਿਹਾ ਹੈ, ਕਿਉਂਕਿ ਬੀਬੀ ਜਗੀਰ ਕੌਰ ਹੋਰਾਂ ਨੇ ਇਹ ਸਾਰੀ ਪ੍ਰਧਾਨਗੀ ਦੀ ਚੋਣ ਨੂੰ ਡਰਾਮਾ ਕਿਹਾ, ਪਖੰਡ ਕਿਹਾ ਔਰ ਗੁਰਪ੍ਰਤਾਪ ਵਡਾਲਾ, ਬਲਜੀਤ ਸਿੰਘ ਦਾਦੂਵਾਲ ਹੋਰਾਂ ਨੇ ਇਹ ਸਾਰੀ ਪ੍ਰਕਿਰਿਆ ਨੂੰ ਘਾਲਾ ਮਾਲਾ ਕਿਹਾ। ਬੀਬੀ ਜਗੀਰ ਕੌਰ ਹੋਰਾਂ ਨੇ ਤਾਂ ਇੰਨੇ ਵੱਡੇ ਸਵਾਲ ਖੜੇ ਕੀਤੇ ਨੇ, ਇਹ ਚੋਣ ਪ੍ਰਕਿਰਿਆ ਦਾ ਜਲੂਸ ਕੱਢ ਕੇ ਰੱਖ ਦਿੱਤਾ। ਮੈਨੂੰ ਲੱਗਦਾ ਹੈ ਸੁਖਬੀਰ ਬਾਦਲ ਦਾ ਇੰਨਾ ਵਿਰੋਧ ਹੋਣ ਦੇ ਬਾਵਜੂਦ, ਪਾਰਟੀ 'ਚ ਇੰਨਾ ਖਲਾਰਾ ਪੈਣ ਦੇ ਬਾਵਜੂਦ, ਫਿਰ ਜਦੋਂ ਸੁਖਬੀਰ ਬਾਦਲ ਨੂੰ ਹੀ ਤੀਜੀ ਵਾਰ ਪ੍ਰਧਾਨ ਬਣਾਇਆ ਗਿਆ ਤਾਂ ਲੱਗਦਾ ਹੈ ਕਿ ਅਕਾਲੀ ਦਲ ਹੁਣ ਅਕਾਲੀ ਦਲ ਨਹੀਂ, ਬਾਦਲ ਦਲ ਬਣ ਗਿਆ, ਬਾਦਲ ਦਲ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਇਹਦੇ ਬਾਰੇ ਜ਼ਰੂਰ ਲਿਖਿਓ। ਉਹ ਸੁਖਬੀਰ ਬਾਦਲ ਜਿਹਨੂੰ ਪਿਛਲੇ ਦਿਨੀ ਦੋ ਦਸੰਬਰ ਨੂੰ ਸਿੱਖ ਪੰਥ ਦੇ ਨਾਲ, ਕੌਮ ਦੇ ਨਾਲ ਬਹੁਤ ਵੱਡਾ ਨੁਕਸਾਨ ਕਰਨ ਕਰਕੇ ਅਕਾਲ ਤਖਤ ਸਾਹਿਬ ਤੋਂ ਦੋਸ਼ੀ ਠਹਿਰਾਇਆ ਗਿਆ ਸੀ ਔਰ ਉਹਨੂੰ ਤਨਖਾਹ ਯਾਨੀ ਕਿ ਸਜ਼ਾ ਲਾਈ ਗਈ ਸੀ, ਗੁਨੇਗਾਰ ਠਹਿਰਾਇਆ ਗਿਆ ਸੀ। ਅਕਾਲ ਤਖਤ ਸਾਹਿਬ ਵੱਲੋਂ ਇਹ ਕਿਹਾ ਗਿਆ ਸੀ ਕਿ ਇਹਨਾਂ ਦੀਆਂ ਹਰਕਤਾਂ ਨੇ ਪੰਥ ਦਾ ਵੱਡਾ ਨੁਕਸਾਨ ਕੀਤਾ ਹੈ, ਪੰਥ ਨੂੰ ਵੱਡੀ ਸੱਟ ਮਾਰੀ ਹੈ, ਤੇ ਉਸ ਸੁਖਬੀਰ ਸਿੰਘ ਬਾਦਲ ਨੂੰ ਫਿਰ ਅਕਾਲੀ ਦਲ ਦਾ ਪ੍ਰਧਾਨ ਬਣਾ ਦਿੱਤਾ ਗਿਆ। ਹੁਣ ਸੁਖਬੀਰ ਬਾਦਲ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਬਣਾਇਆ ਗਿਆ, ਉਹ ਕਿਹੜੇ ਤਰੀਕੇ ਨਾਲ ਬਣਾਇਆ ਗਿਆ, ਕਿਹੜਾ ਤਰੀਕਾ, ਕਿਹੜਾ ਫਾਰਮੂਲਾ ਵਰਤਿਆ, ਕੀ ਬਿਲਕੁਲ ਸਹੀ ਤਰੀਕਾ ਵਰਤਿਆ, ਕੀ ਸੱਚਮੁੱਚ ਅਕਾਲੀ ਦਲ ਵੱਲੋਂ ਸਹੀ ਚੋਣ ਕੀਤੀ ਗਈ, ਜਿਵੇਂ ਅਕਾਲ ਤਖਤ ਸਾਹਿਬ ਨੇ ਚੋਣ ਕਰਨ ਨੂੰ ਕਿਹਾ ਸੀ, ਕੀ ਉਸੇ ਤਰੀਕਿਆਂ ਨਾਲ, ਉਸੇ ਨਿਯਮਾਂ ਨਾਲ ਚੋਣ ਹੋਈ ਹੈ? ਹੁਣ ਇਹਦੇ ਤੇ ਆਪਾਂ ਕਰਨੀ ਹੈ ਗੱਲ। ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੁਹਾਨੂੰ ਕੀ ਲੱਗਦਾ ਕੀ ਇਹ ਸਭ ਕੁਝ ਠੀਕ ਹੋਇਆ, ਕੀ ਇੰਜ ਹੋਣਾ ਚਾਹੀਦਾ ਸੀ? ਹੁਣ ਵੱਡੇ ਸਵਾਲ ਨੇ। ਹੁਣ ਜਿਹੜੀਆਂ ਗੱਲਾਂ ਅਕਾਲੀ ਦਲ ਦੇ ਬਾਗੀ ਕਰ ਰਹੇ ਨੇ, ਉਹ ਵੀ ਤੁਹਾਨੂੰ ਅੱਗੇ ਦੱਸਦਾ। ਪਹਿਲਾ ਸਵਾਲ ਇਹ ਹੈ ਕਿ ਅਕਾਲੀ ਦਲ ਕੋਲ ਸੁਖਬੀਰ ਬਾਦਲ ਨਾਲੋਂ ਕੋਈ ਸਿਆਣਾ ਬੰਦਾ ਹੈ ਹੀ ਨਹੀਂ? ਕੀ ਇਕੱਲਾ ਸੁਖਬੀਰ ਬਾਦਲ ਹੀ ਅਕਾਲੀ ਦਲ 'ਚ ਇੱਕੋ ਇੱਕ ਸਿਆਣਾ ਤੇ ਯੋਗ ਬੰਦਾ ਹੈ, ਇਹਦੇ ਤੋਂ ਇਲਾਵਾ ਕੋਈ ਨਹੀਂ ਹੈਗਾ? ਤੀਜੀ ਵਾਰ ਸੁਖਬੀਰ ਬਾਦਲ ਨੂੰ ਹੀ ਬਣਾਇਆ ਜਾ ਰਿਹਾ। ਜਦੋਂ ਦਾ ਸੁਖਬੀਰ ਬਾਦਲ ਅਕਾਲੀ ਦਲ ਦਾ ਪ੍ਰਧਾਨ ਬਣਿਆ, ਜੋ ਅਸੀਂ ਵੇਖਿਆ, ਅਕਾਲੀ ਦਲ ਲਗਾਤਾਰ ਥੱਲੇ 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 ਹੀ ਗਿਆ ਤੇ ਇਸ ਟਾਈਮ ਅਕਾਲੀ ਦਲ ਦਾ ਬੇੜਾ ਇਸ ਟਾਈਮ ਥੱਲੇ ਡੁੱਬ ਗਿਆ ਪੰਜਾਬੀ 'ਚ ਕਹਿ ਦਿੰਦੇ ਆ ਬੇੜਾ ਗਰਕ ਹੋ ਗਿਆ ਕਿ ਪਿਛਲੀਆਂ ਜਿਮਨੀ ਚੋਣਾਂ 'ਚ ਦੋ ਤਿੰਨ ਬੰਦੇ ਵੀ ਖੜੇ ਕਰਨ ਨੂੰ ਉਮੀਦਵਾਰ ਤੱਕ ਨਹੀਂ ਸੀ ਲੱਭੇ, ਬੁਰੀ ਹਾਲਤ ਹੋ ਗਈ ਹੈ। ਤੇ ਫਿਰ ਜਿਹੜੇ ਡਰਾਈਵਰ ਦੀ ਅਗਵਾਈ 'ਚ ਗੱਡੀ ਮੰਜ਼ਿਲ ਵੱਲ ਤਾਂ ਵਧਣਾ ਦੂਰ ਦੀ ਗੱਲ, ਪਿਛਾਂਹ ਨੂੰ ਹੀ ਤੁਰੀ ਜਾ ਰਹੀ ਹੈ, ਫਿਰ ਉਸੇ ਹੀ ਡਰਾਈਵਰ ਨੂੰ ਚਲਾਉਣ ਲਾਉਣਾ, ਇਹ ਇਹਨੂੰ ਕੀ ਕਹੋਗੇ? ਕੀ ਅਕਾਲੀ ਦਲ ਲੋਕਾਂ ਦੀ ਸਾਂਝੀ ਪਾਰਟੀ ਬਣ ਗਈ ਹੈ ਜਾਂ ਅਕਾਲੀ ਦਲ ਇੱਕ ਪਰਿਵਾਰ ਦੀ ਨਿੱਜੀ ਜਾਇਦਾਦ ਬਣ ਗਈ ਹੈ? ਕੀ ਅਕਾਲੀ ਦਲ ਅਕਾਲੀ ਦਲ ਨਾ ਰਹਿ ਕੇ ਬਾਦਲ ਪਾਰਟੀ ਬਣ ਗਿਆ, ਬਾਦਲਾਂ ਦੀ ਨਿੱਜੀ ਜਾਇਦਾਦ ਬਣ ਗਿਆ? ਜਿਵੇਂ ਕਿ ਬੀਬੀ ਜਗੀਰ ਕੌਰ ਨੇ ਕਿਹਾ, ਜਿਵੇਂ ਕਿ ਬਲਜੀਤ ਸਿੰਘ ਦਾਦੂਵਾਲ ਨੇ ਅੱਜ ਕਿਹਾ, ਜਿਵੇਂ ਕਿ ਗੁਰਪ੍ਰਤਾਪ ਮੰਡਾਲਾ ਨੇ ਅੱਜ ਕਿਹਾ, ਉਹ ਕਹਿੰਦੇ ਸਾਨੂੰ ਭੋਰਾ ਹੈਰਾਨੀ ਨਹੀਂ ਹੋਈ, ਸਾਨੂੰ ਪਤਾ ਸੀ ਸੁਖਬੀਰ ਬਾਦਲ ਨੂੰ ਹੀ ਬਣਾਇਆ ਜਾਏਗਾ। ਬੀਬੀ ਜਗੀਰ ਕੌਰ ਨੇ ਕਿਹਾ ਅਸੀਂ ਨਵੀਂ ਭਰਤੀ ਕਰ ਰਹੇ ਹਾਂ, ਜਿਵੇਂ ਅਕਾਲ ਤਖਤ ਸਾਹਿਬ ਨੇ ਹੁਕਮ ਲਾਏ ਉਸ ਤਰੀਕੇ ਨਾਲ ਅਸੀਂ ਕਰ ਰਹੇ ਹਾਂ ਔਰ ਆਉਣ ਵਾਲੇ ਦਿਨਾਂ 'ਚ ਅਸੀਂ, ਬੀਬੀ ਜਗੀਰ ਕੌਰ ਕਹਿੰਦੀ ਕਿ ਚੋਣ ਕਰਾਂਗੇ, ਜਿਹੜੀ ਚੋਣ ਬਿਲਕੁਲ ਸਹੀ ਨਿਯਮਾਂ ਮੁਤਾਬਕ ਹੋਏਗੀ ਤੇ ਉਹ ਫਿਰ ਜਿਹੜਾ ਪ੍ਰਧਾਨ ਬਣੇਗਾ ਉਹ ਅਸਲੀ ਅਕਾਲੀ ਦਲ ਹੋਏਗਾ, ਉਹ ਹੀ ਅਸਲੀ ਪ੍ਰਧਾਨ ਹੋਏਗਾ। ਉਹਨਾਂ ਨੇ ਕਿਹਾ ਕਿ ਇਹ ਅਕਾਲੀ ਦਲ ਨਹੀਂ ਰਹਿ ਗਿਆ, ਇਹ ਤਾਂ ਬਾਦਲ ਪਾਰਟੀ ਬਣ ਗਿਆ ਹੁਣ ਕੰਮ। ਤੁਸੀਂ ਦੱਸੋ ਤੁਹਾਨੂੰ ਕੀ ਲੱਗਦਾ ਹੈ ਕਿ ਬੀਬੀ ਜਗੀਰ ਕੌਰ ਠੀਕ ਕਹਿ ਰਹੀ ਹੈ? ਦੇਖੋ, ਅਕਾਲ ਤਖਤ ਸਾਹਿਬ ਨੇ ਪਿਛਲੇ ਦਿਨੀ ਇਹ ਹੁਕਮ ਜਾਰੀ ਕੀਤੇ ਸੀ ਕਿ ਸੱਤ ਮੈਂਬਰੀ ਕਮੇਟੀ ਭਰਤੀ ਕਰੇਗੀ। ਅਕਾਲ ਤਖਤ ਸਾਹਿਬ ਦੇ ਜਿਹੜੇ ਪਹਿਲਾਂ ਵਾਲੇ ਜਥੇਦਾਰ ਸੀ ਗਿਆਨੀ ਰਘਬੀਰ ਸਿੰਘ, ਔਰ ਜਦੋਂ ਦੂਜੇ ਨਾਲ ਜਥੇਦਾਰ ਸਾਹਿਬਾਨ ਸੀ ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਸੁਲਤਾਨ ਸਿੰਘ, ਜਿਹੜੀ ਉਹਨਾਂ ਨੇ ਇੱਕ ਤਰੀਕਾ, ਇੱਕ ਨਿਯਮ ਬਣਾਏ ਸੀ ਭਰਤੀ ਦੇ, ਕਮੇਟੀ ਬਣਾਈ ਸੀ, ਤਾਂ ਉਸ ਤੋਂ ਬਾਅਦ ਉਹ ਸਾਰੇ ਜਥੇਦਾਰ ਸ਼੍ਰੋਮਣੀ ਕਮੇਟੀ ਨੇ ਬਦਲ ਦਿੱਤੇ, ਉਹਨਾਂ ਦੀ ਥਾਂ ਤੇ ਜਥੇਦਾਰ ਨਵੇਂ ਲਾਤੇ। ਆ ਕੁਲਦੀਪ ਸਿੰਘ ਗੜਗੱਜ ਸਾਹਿਬ ਨੂੰ ਅਕਾਲ ਤਖਤ ਸਾਹਿਬ ਦਾ ਨਵਾਂ ਜਥੇਦਾਰ ਲਾਤਾ। ਹੁਣ ਕੁਲਦੀਪ ਸਿੰਘ ਗੜਗੱਜ ਸਾਹਿਬ ਅੱਜ ਬਿਲਕੁਲ ਚੁੱਪ ਨੇ ਸਾਰੇ ਕੁਛ ਤੇ, ਚੁੱਪ ਹੀ ਰਹਿਣਾ ਸੀ, ਨਵੇਂ ਜਥੇਦਾਰ ਸਾਹਿਬ ਲਾਏ ਨੇ, ਕਿਉਂ ਚੁੱਪ ਨੇ ਆਪਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਪਰ ਸਵਾਲ ਬਹੁਤ ਖੜੇ ਹੋਏ ਜਦੋਂ ਗਿਆਨੀ ਰਘਬੀਰ ਸਿੰਘ ਨੂੰ ਜਥੇਦਾਰੀ ਤੋਂ ਅਚਾਨਕ ਲਾਹਿਆ ਗਿਆ ਤੇ ਗੜਗੱਜ ਸਾਹਿਬ ਨੂੰ ਲਾਇਆ ਗਿਆ। ਹੁਣ ਇਹ ਜਿਹੜਾ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਾਇਆ ਅੱਜ, ਤੁਹਾਨੂੰ ਲੱਗਦਾ ਹੈ ਕਿ ਦੁਬਾਰਾ ਫਿਰ ਇਹ ਅਕਾਲੀ ਦਲ ਨੂੰ ਖੜਾ ਕਰ ਲੈਣਗੇ, ਅਕਾਲੀ ਦਲ ਦੀ ਜੜ ਲੋਕਾਂ 'ਚ ਲਾ ਲੈਣਗੇ, ਲੋਕ ਸੁਖਬੀਰ ਬਾਦਲ ਦੀ ਅਗਵਾਈ 'ਚ ਅਕਾਲੀ ਦਲ ਨੂੰ ਕਬੂਲ ਲੈਣਗੇ? ਸੁਖਬੀਰ ਬਾਦਲ ਨੇ ਜਿਹੜੇ ਗੁਨਾਹ ਅਕਾਲ ਤਖਤ ਸਾਹਿਬ ਤੇ ਕਬੂਲੇ ਨੇ, ਕੀ ਉਹ ਗੁਨਾਹ ਛੋਟੇ ਨੇ? ਕਈ ਲੋਕ ਕਹਿੰਦੇ ਨਜ਼ਰ ਆਏ ਕਿ ਵੇਖੋ ਜੀ, ਇੱਕ ਸੱਚਾ ਤੇ ਨਿਮਾਣਾ ਸਿੱਖ ਬਣ ਗਿਆ ਸੁਖਬੀਰ ਬਾਦਲ, ਆਪਣੇ ਗੁਨਾਹ ਕਬੂਲ ਲਏ।
ਪਰ ਜਿਸ ਪੱਧਰ ਦੇ ਗੁਨਾਹ ਨੇ, ਕੀ ਉਹ ਛੋਟੇ ਨੇ? ਕੀ ਇਹ ਛੋਟਾ ਗੁਨਾਹ ਹੈ ਕਿ ਸਿੱਖ ਸੰਗਤ ਤੇ ਗੋਲੀ ਚਲਵਾਉਣ ਦਾ ਗੁਨਾਹ ਕਬੂਲਿਆ ਗਿਆ, ਕਿਹਾ ਵੀ ਹਾਂ ਗਲਤੀ ਹੋਈ ਹੈ? ਕੀ ਇਹ ਛੋਟਾ ਗੁਨਾਹ ਹੈ ਵੀ ਜਿਹੜੇ ਅਫਸਰਾਂ ਨੇ ਸਿੱਖ ਨੌਜਵਾਨਾਂ ਦੇ ਖੂਨ ਦੀ ਹੋਲੀ ਖੇਡੀ ਸੀ, ਉਹਨਾਂ ਨੂੰ ਉੱਚੀਆਂ ਪਦਵੀਆਂ ਦੇਣ ਦਾ ਗੁਨਾਹ ਵੀ ਕਬੂਲਿਆ? ਕੀ ਇਹ ਛੋਟਾ ਗੁਨਾਹ ਹੈ ਕਿ ਅਕਾਲ ਤਖਤ ਸਾਹਿਬ ਦੇ ਉਸ ਵਕਤ ਦੇ ਜਥੇਦਾਰ ਸਾਹਿਬ ਨੂੰ ਘਰੇ ਸੱਦ ਕੇ ਹੁਕਮ ਕੀਤੇ ਕਿ ਸਰਸਾ ਡੇਰਾ ਦੇ ਮੁਖੀ ਨੂੰ ਮਾਫੀ ਦਿਓ, ਜਿਹੜਾ ਗੁਰੂ ਗੋਬਿੰਦ ਸਿੰਘ ਦੀ ਰੀਸ ਕੀਤੀ ਆ ਉਸ ਮਸਲੇ ਤੇ? ਕੀ ਇਹ ਛੋਟੇ ਗੁਨਾਹ ਨੇ? ਕੀ ਇਹ ਛੋਟਾ ਗੁਨਾਹ ਹੈ ਕਿ ਬਾਅਦ ਚ ਇਹ ਸਾਰਾ ਕੁਝ ਕਰਕੇ ਗੁਰੂ ਕੀ ਗੋਲਕ ਦੇ ਪੈਸੇ ਚੋਂ ਆਪਣੇ ਆਪ ਨੂੰ ਸਹੀ ਸਾਬਤ ਕਰਨ ਲਈ ਅਖਬਾਰਾਂ 'ਚ ਤੇ ਚੈਨਲਾਂ ਤੇ ਇਸ਼ਤਿਹਾਰ ਦਿੱਤੇ ਗਏ ਲੱਖਾਂ ਰੁਪਈਆਂ ਦੇ? ਕੀ ਇਹ ਸਾਰੇ ਗੁਨਾਹ ਛੋਟੇ ਨੇ? ਕੀ ਇਹ ਐਡੇ ਵੱਡੇ ਗੁਨਾਹ ਸਾਹਮਣੇ ਆ ਕੇ ਬੰਦਾ ਸੱਚਾ ਸਿੱਖ ਸਾਬਤ ਹੋ ਜਾਂਦਾ ਹੈ? ਕੀ ਗੁਨਾਹ ਮੰਨ ਲੈਣ ਨਾਲ ਉਹ ਬੰਦਾ ਸਹੀ ਸਾਬਤ ਹੋ ਗਿਆ? ਇਹ ਤਮਾਮ ਸਵਾਲ ਨੇ। ਹੁਣ ਅੱਜ ਸੁਖਬੀਰ ਬਾਦਲ ਨੂੰ ਫਿਰ ਪ੍ਰਧਾਨ ਬਣਾਇਆ ਗਿਆ। ਯਾਦ ਕਰੋ, ਅੱਜ ਤੋਂ ਕੁਝ ਮਹੀਨੇ ਪਹਿਲਾਂ ਜਦੋਂ ਸੁਖਬੀਰ ਬਾਦਲ ਨੇ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਸੀ, ਤਾਂ ਮੈਂ ਉਸ ਵਕਤ ਦੋ ਵੀਡੀਓ ਤੁਹਾਡੇ ਸਾਹਮਣੇ ਰੱਖੀਆਂ ਸੀ। ਪੂਰਾ ਅੰਦਾਜ਼ਾ ਸੀ, ਪੂਰਾ ਇਹ ਲੱਗਦਾ ਸੀ, ਖਦਸ਼ਾ ਸੀ, ਆਪਾਂ ਸਪਸ਼ਟ ਕਹਿਤਾ ਸੀ ਕਿ ਅਕਾਲੀ ਦਲ ਦਾ ਅਗਲਾ ਪ੍ਰਧਾਨ ਵੀ ਸੁਖਬੀਰ ਬਾਦਲ ਹੀ ਹੋਏਗਾ ਔਰ ਇਹ ਜਿਹੜਾ ਅਸਤੀਫਾ ਹੈ, ਇਹ ਅਸਤੀਫਾ ਅਸਲੀ ਨਹੀਂ ਗਾ। ਇਹ ਅਸਤੀਫਾ ਸਿਰਫ ਨਵੇਂ ਪ੍ਰਧਾਨਗੀ ਦੇ ਐਲਾਨ ਤੱਕ ਪੋਸਟਪੋਨ ਕਰਨ ਦਾ ਐਲਾਨ ਹੈ। ਸੁਖਬੀਰ ਬਾਦਲ ਚਾਰ ਦਿਨ ਸਾਹ ਲੈਣਾ ਚਾਹੁੰਦੇ ਨੇ। ਆਪਾਂ ਇਹ ਗੱਲਾਂ ਬੋਲੀਆਂ ਸੀ, ਉਹ ਗੱਲਾਂ ਠੀਕ ਤੇ ਸਹੀ ਸਾਬਤ ਹੋਈਆਂ। ਹੁਣ ਅੱਜ ਗੁਰਪ੍ਰਤਾਪ ਵਡਾਲਾ ਕਹਿ ਰਿਹਾ ਹੈ ਕਿ ਘਾਲਾ ਮਾਲਾ ਕੀਤਾ ਗਿਆ, ਘਾਲਾ ਮਾਲਾ ਕੀਤਾ ਗਿਆ। ਉਹ ਕਹਿੰਦੇ ਇਹ ਕੋਈ ਚੋਣ ਨਹੀਂ ਕਰਾਈ। ਹੁਣ ਚੋਣ ਜਿਹੜੀ ਅੱਜ ਹੋਈ ਹੈ, ਉਹਦੇ 'ਚ ਇੱਕ ਹੀ ਨਾਂ ਪ੍ਰਧਾਨਗੀ ਲਈ ਸਾਹਮਣੇ ਰੱਖਿਆ ਗਿਆ, ਸੁਖਬੀਰ ਬਾਦਲ। ਦੂਜਾ ਨਾਂ ਬਰਾਬਰ ਤੇ ਕੋਈ ਪੇਸ਼ ਹੀ ਨਹੀਂ ਹੋਣ ਦਿੱਤਾ ਗਿਆ, ਪੇਸ਼ ਕੀਤਾ ਹੀ ਨਹੀਂ ਗਿਆ। ਉੱਥੇ ਹੀ ਲਾ ਕੇ ਜੈਕਾਰੇ ਤੇ ਸੁਖਬੀਰ ਬਾਦਲ ਨੂੰ ਪ੍ਰਧਾਨ ਥਾਪ ਦਿੱਤਾ ਗਿਆ। ਹੁਣ ਬੀਬੀ ਜਗੀਰ ਕੌਰ ਵੀ ਇਹ ਕਹਿੰਦੀ ਹੈ ਕਿ ਪਹਿਲਾਂ ਤੋਂ ਹੀ ਥਾਪ ਕੇ ਲੈ ਕੇ ਆਏ ਸੀ, ਇੱਥੇ ਆ ਕੇ ਬਸ ਕੱਲਾ ਐਲਾਨ ਹੀ ਕੀਤਾ। ਤਾਂ ਗੁਰਪ੍ਰਤਾਪ ਵਡਾਲਾ ਵੀ ਇਹੀ ਗੱਲ ਕਹਿ ਰਹੇ ਨੇ, ਦੂਜੇ ਜਿਹੜੇ ਬਾਗੀ ਅਕਾਲੀ ਆਗੂ ਨੇ ਉਹ ਵੀ ਇਹੀ ਗੱਲ ਕਹਿ ਰਹੇ ਨੇ। ਮਨਪ੍ਰੀਤ ਸਿੰਘ ਇਆਲੀ ਜਿਹੜੇ ਅਕਾਲੀ ਦਲ ਦੇ ਵਿਧਾਨ ਸਭਾ 'ਚ ਜਿੱਤੇ ਹੋਏ ਇੱਕ ਦੋ ਜਿਹੜੇ ਐਮਐਲਏ ਉਹਨਾਂ 'ਚ ਇੱਕ ਨੇ, ਉਹ ਵੀ ਇਦਾਂ ਦੀਆਂ ਗੱਲਾਂ ਬੋਲਦੇ ਨਜ਼ਰ ਆ ਰਹੇ ਨੇ। ਹੁਣ ਸੁਖਬੀਰ ਬਾਦਲ ਦੀ ਅਗਵਾਈ ਕੀ ਇਹ ਸਾਰੇ ਕਬੂਲਣਗੇ?
ਇਹ ਸਵਾਲ ਤੁਹਾਡੇ ਸਾਹਮਣੇ ਵੀ ਹੈ। ਹੁਣ ਕਈ ਕਹਿਣਗੇ, ਤੈਨੂੰ ਸੁਖਬੀਰ ਬਾਦਲ ਨਾਲ ਕੀ ਤਕਲੀਫ ਹੈ? ਮੈਨੂੰ ਸੁਖਬੀਰ ਬਾਦਲ ਨਾਲ ਕੋਈ ਤਕਲੀਫ ਨਹੀਂ, ਮੈਨੂੰ ਸੁਖਬੀਰ ਬਾਦਲ ਹੋਰਾਂ ਦੇ ਕੰਮਾਂ ਨਾਲ ਤਕਲੀਫ ਹੈ। ਜਿਹੜੇ ਗੁਨਾਹ ਉਹਨਾਂ ਨੇ ਕਬੂਲੇ ਨੇ ਅਕਾਲ ਤਖਤ ਸਾਹਿਬ ਤੇ, ਉਹ ਛੋਟੇ ਨਹੀਂ ਗੇ, ਉਹ ਬਹੁਤ ਵੱਡੇ ਬੱਜਰ ਗੁਨਾਹ ਨੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਆਪਣੇ ਸਿਆਸੀ ਮਫਾਦਾਂ ਦੇ ਲਈ ਵਰਤਣਾ, ਮੇਰੀ ਨਜ਼ਰ 'ਚ ਇਹ ਕੋਈ ਛੋਟਾ ਗੁਨਾਹ ਨਹੀਂ ਹੈਗਾ। ਜਿਹੜੇ ਪੁਲਿਸ ਅਫਸਰ ਜਿਨ੍ਹਾਂ ਨੇ ਸਿੱਖ ਨੌਜਵਾਨਾਂ ਦੇ ਖੂਨ ਦੀ ਹੋਲੀ ਖੇਡੀ, ਉਹਨਾਂ ਨੂੰ ਵੱਡੇ ਅਹੁਦਿਆਂ ਤੋਂ ਬਿਠਾਉਣਾ ਮੇਰੇ ਲਈ ਕੋਈ ਛੋਟਾ ਗੁਨਾਹ ਨਹੀਂ ਹੈਗਾ। ਬੈਠੀਆਂ ਸੰਗਤਾਂ ਤੇ ਗੋਲੀ ਚਲਵਾਉਣੀ ਤੇ ਦੋ ਸਿੱਖ ਪੁੱਤ ਸ਼ਹੀਦ ਕਰ ਦੇਣੇ, ਮੇਰੇ ਲਈ ਇਹ ਛੋਟਾ ਗੁਨਾਹ ਨਹੀਂ ਹੈ। ਦੂਜੀ ਗੱਲ, ਅਕਾਲੀ ਦਲ ਉੱਨੀ ਸੌ ਵੀਹ ਦੇ ਵਿੱਚ ਜਦੋਂ ਬਣਾਇਆ ਗਿਆ ਸੀ ਤਾਂ ਅਕਾਲੀ ਦਲ ਇੱਕ ਸਿਧਾਂਤ, ਇੱਕ ਨਿਯਮ, ਇੱਕ ਵਿਚਾਰਧਾਰਾ ਸੀ। ਅੱਜ ਅਕਾਲੀ ਦਲ ਸੁਖਬੀਰ ਬਾਦਲ ਹੋਰਾਂ ਦੀ ਅਗਵਾਈ 'ਚ ਕੀ ਸਿੱਖੀ ਸਿਧਾਂਤ, ਸਿੱਖੀ ਨਿਯਮ, ਸਿੱਖੀ ਵਿਚਾਰਧਾਰਾ ਹੈ? ਇਹ ਵੱਡਾ ਸਵਾਲ ਹੈ। ਇਹਨਾਂ ਨੇ ਸਰਕਾਰ ਚਲਾਈ ਪੰਜਾਬ 'ਚ, ਔਰ ਕੀ ਜਿਸ ਤਰ੍ਹਾਂ ਇਹਨਾਂ ਦੇ ਰਾਜ ਦੇ ਵਿੱਚ ਵੀ ਦੂਜੀਆਂ ਸਾਰੀਆਂ ਸਰਕਾਰਾਂ ਵਾਂਗ, ਜਿਵੇਂ ਹੁਣ ਵਾਲੀ ਆਮ ਆਦਮੀ ਵਾਲੀ ਸਰਕਾਰ ਵੀ ਕਰ ਹੀ ਰਹੀ ਹੈ, ਕਿਸਾਨਾਂ ਤੇ ਵੀ ਲਾਠੀ ਚਾਰਜ, ਮਜ਼ਦੂਰਾਂ ਤੇ ਵੀ ਲਾਠੀ ਚਾਰਜ, ਬੇਰੁਜ਼ਗਾਰਾਂ ਤੇ ਵੀ ਲਾਠੀ ਚਾਰਜ, ਕੱਚੇ ਮੁਲਾਜ਼ਮਾਂ ਤੇ ਵੀ ਲਾਠੀ ਚਾਰਜ, ਆਂਗਣਵਾੜੀ ਵਾਲੀਆਂ ਤੇ ਵੀ ਲਾਠੀ ਚਾਰਜ, ਲਾਠੀ ਚਾਰਜ, ਲਾਠੀ ਚਾਰਜ ਹੁੰਦੇ ਰਹੇ। ਕੀ ਉਹ ਸਿੱਖੀ ਵਿਚਾਰਧਾਰਾ ਸੀ? ਕੀ ਉਹ ਸਿੱਖੀ ਮਰਿਆਦਾ ਸੀ? ਕੀ ਸਿੱਖੀ ਸਿਧਾਂਤ ਇਹਨਾਂ ਚੀਜ਼ਾਂ ਦੀ ਇਜਾਜ਼ਤ ਦਿੰਦਾ ਹੈ? ਬਿਲਕੁਲ ਨਹੀਂ ਦਿੰਦਾ। ਸਿੱਖੀ ਮਹਾਨ ਫਲਸਫਾ, ਸਿੱਖੀ ਮਹਾਨ ਵਿਚਾਰਧਾਰਾ, ਗੁਰੂ ਸਾਹਿਬਾਨਾਂ ਦੀ ਮਹਾਨ ਸੋਚ, ਕੀ ਅਕਾਲੀ ਦਲ ਉਹਦੇ ਮੁਤਾਬਕ ਚੱਲਿਆ ਸੀ? ਨਹੀਂ ਚੱਲਿਆ ਸੀ। ਅੱਜ ਸੁਖਬੀਰ ਬਾਦਲ ਨੂੰ ਫਿਰ ਪ੍ਰਧਾਨ ਬਣਾਇਆ ਗਿਆ। ਮੈਨੂੰ ਲੱਗਦਾ ਅੱਜ ਜਦੋਂ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਨਾਮ ਅਨਾਉਂਸ ਕੀਤਾ, ਜੈਕਾਰੇ ਲੱਗੇ, ਬਿਕਰਮਜੀਤ ਮਜੀਠੀਆ ਨੂੰ ਵਰਾਉਣ ਵਰਚਾਉਣ ਲਈ ਬਲਵਿੰਦਰ ਸਿੰਘ ਭੂੰਦੜ ਤੋਂ ਮਾਫੀ ਮੰਗਾਈ ਗਈ ਮਜੀਠੀਆ ਤੋਂ। ਮਜੀਠੀਆ ਕਿਤੇ ਛੋਟਾ ਭੂੰਦੜ ਸਾਹਿਬ ਤੋਂ, ਤੇ ਬਲਵਿੰਦਰ ਸਿੰਘ ਭੂੰਦੜ ਤੋਂ ਮਾਫੀ ਮੰਗਾਈ ਗਈ। ਵਾਹ, ਦੇਖੋ ਤੁਸੀਂ ਕਿਸ ਪੱਧਰ ਤੱਕ ਪ੍ਰਧਾਨਗੀਆਂ ਦੀ ਖਾਤਰ ਇਹ ਜਾ ਰਹੇ ਨੇ, ਕਿਉਂਕਿ ਪਿਛਲੇ ਦਿਨੀ ਮਜੀਠੀਆ ਸੁਖਬੀਰ ਦੇ ਉੱਪਰ ਤੜਿੰਗ ਹੋ ਗਿਆ ਸੀ, ਥੋੜਾ ਉਲਟ ਹੋ ਗਿਆ ਸੀ। ਮਜੀਠੀਆ ਨੂੰ ਠੀਕ ਕਰਨ ਦੇ ਲਈ ਬਲਵਿੰਦਰ ਸਿੰਘ ਭੂੰਦੜ ਤੋਂ ਮਾਫੀ ਮੰਗਾਈ ਗਈ ਹੈ।
ਕੀ ਇਹ ਠੀਕ ਹੈ? ਤੁਸੀਂ ਦੱਸ ਦਿਓ, ਤੁਹਾਨੂੰ ਕੀ ਲੱਗਦਾ ਹੈ? ਮੈਨੂੰ ਲੱਗਦਾ ਹੈ ਅਕਾਲੀ ਦਲ ਨੇ ਆਪਣਾ ਵਜੂਦ ਖਤਮ ਕਰ ਲਿਆ ਤੀਜੀ ਵਾਰ ਸੁਖਬੀਰ ਨੂੰ ਪ੍ਰਧਾਨ ਬਣਾ ਕੇ। ਸੁਖਬੀਰ ਬਾਦਲ ਲੋਕਾਂ ਦੇ ਮਨਾਂ ਚੋਂ ਉਤਰ ਗਿਆ। ਅਕਾਲੀ ਦਲ ਦੇ ਚਾਰ, ਪਤਾ ਨਹੀਂ, ਮੈਂ ਹੈਰਾਨ ਆ ਵੀ ਅਕਾਲੀ ਦਲ ਦੇ ਇਹ ਕੁਝ ਕੁ ਬੰਦੇ, ਬਲਿੰਦਰ ਸਿੰਘ ਭੂੰਦੜ ਸਾਹਿਬ, ਇਹ ਕੁਝ ਹੋਰ ਨੇ, ਕਿਉਂ ਇਹਨਾਂ ਨੂੰ ਐ ਲੱਗਦਾ ਵੀ ਸਾਡੇ 'ਚ ਇਕੱਲਾ ਸੁਖਬੀਰ ਹੀ ਹੈਗਾ? ਕੀ ਸੁਖਬੀਰ ਕੋਲ ਧਨ ਵਾਧਾ, ਪੈਸਾ ਵਾਧਾ, ਜਾਇਦਾਦ ਵਾਧਾ, ਇਸੇ ਕਰਕੇ ਸੁਖਬੀਰ ਹੀ ਪ੍ਰਧਾਨ ਬਣੇਗਾ? ਔਰ ਜਦੋਂ ਸੁਖਬੀਰ ਬਾਦਲ ਲੋਕਾਂ ਦੇ ਮਨਾਂ 'ਚੋਂ ਉਤਰ ਗਿਆ, ਜਦੋਂ ਸੁਖਬੀਰ ਬਾਦਲ ਨੂੰ ਅਕਾਲ ਤਖਤ ਨੇ ਗੁਨਾਹਗਾਰ ਕਰਾਰ ਦਿੱਤਾ, ਸਜ਼ਾਵਾਂ ਲਾਤੀਆਂ, ਸੁਖਬੀਰ ਬਾਦਲ ਗੁਨਾਹ ਕਬੂਲ ਕਰਿਆ ਆ, ਉਸ ਤੋਂ ਬਾਅਦ ਵੀ ਜਿੱਦ ਕਰਨੀ ਵੀ ਸੁਖਬੀਰ ਹੀ, ਸੁਖਬੀਰ ਹੀ, ਮੈਨੂੰ ਲੱਗਦਾ ਇਹ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਅਕਾਲੀ ਦਲ ਦੇ ਇਹ ਜਿਹੜੇ ਨੇਤਾ ਨੇ, ਇਹ ਅਕਾਲੀ ਦਲ ਦੀ ਫਿਕਰ ਨਹੀਂ ਕਰ ਰਹੇ। ਇਹ ਕਿਤੇ ਨਾ ਕਿਤੇ ਇਕੱਲੇ ਸੁਖਬੀਰ ਦੀ ਇੱਛਾ ਦੀ ਪੂਰਤੀ ਜਾਂ ਜਿਹਨੂੰ ਆਪਾਂ ਜੀ ਹਜ਼ੂਰੀ ਕਹਿੰਦੇ ਆ, ਉਸ ਚੱਕਰ 'ਚ ਲੱਗੇ ਜਾਪਦੇ ਨੇ। ਵੇਖੋ, ਅਕਾਲੀ ਦਲ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਤੱਕ ਬੜਾ ਵਧੀਆ ਕੰਮ ਕੀਤਾ ਅਕਾਲੀ ਦਲ ਨੇ। ਅਕਾਲੀ ਦਲ ਦਾ ਇਤਿਹਾਸ ਵੀ ਰਿਹਾ, ਬਹੁਤ ਕਈ ਸ਼ਾਨਾਂ ਮੱਤੇ ਸੰਘਰਸ਼ ਅਕਾਲੀ ਦਲ ਨੇ ਲੜੇ ਨੇ, ਪਰ ਹੌਲੀ ਹੌਲੀ ਅਕਾਲੀ ਦਲ ਬਾਦਲ ਦਲ ਬਣ ਗਿਆ ਤੇ ਅੱਜ ਇਹ ਸਾਬਤ ਹੋ ਗਿਆ। ਅੱਜ ਜਦੋਂ ਸੁਖਬੀਰ ਬਾਦਲ ਤੀਜੀ ਵਾਰ ਫਿਰ ਇੰਨੇ ਵਿਰੋਧ ਦੇ ਬਾਵਜੂਦ, ਪਾਰਟੀ ਦੇ ਖਿੰਡਣ ਟੁੱਟਣ ਦੇ ਬਾਵਜੂਦ ਪ੍ਰਧਾਨ ਬਣਾਏ ਗਏ ਨੇ, ਸਾਬਤ ਹੋ ਗਿਆ ਕਿ ਅਕਾਲੀ ਦਲ ਹੁਣ ਬਾਦਲ ਦਲ ਬਣ ਗਿਆ। ਤੁਸੀਂ ਕੀ ਕਹੋਗੇ ਵੈਸੇ? ਤੁਹਾਨੂੰ ਕੀ ਲੱਗਦਾ ਹੈ? ਆਪਣਾ ਕਮੈਂਟ ਲਿਖ ਸਕਦੇ ਹੋ। ਬਹੁਤ ਮਿਹਰਬਾਨੀ, ਸ਼ੁਕਰੀਆ।